ਬਜ਼ੁਰਗ ਬਿਮਾਰ ਪਿਆ ਤੇ ਬਜ਼ੁਰਗ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਤਾ। ਉਹ ਜਦੋਂ ਭਾਈ ਹਸਪਤਾਲ ਦੇ ਵਿੱਚ ਲੈ ਕੇ ਗਏ, ਡਾਕਟਰ ਕਹਿੰਦਾ ਵੀ ਸਾਹ ਸੂਹ ਤਾਂ ਨਹੀਂ ਬਚੇ, ਦੇਖੋ ਕੁਛ ਨਹੀਂ ਬਚਿਆ ਹੋਇਆ, ਪਰ ਇਹ ਆ ਵੀ ਤੁਸੀਂ ਆਪਦੇ ਰਿਸ਼ਤੇਦਾਰ ਵਗੈਰਾ ਇਕੱਠੇ ਕਰਨੇ ਆ, ਜਿਹੜੇ ਧੀ ਪੁੱਤ ਸੱਦਣੇ ਆ ਸੱਦ ਲਿਓ, ਦੋ ਦਿਨ ਆਰਟੀਫੀਸ਼ੀਅਲ ਆਕਸੀਜਨ ਦੇ ਕੇ ਇਹਨੂੰ ਜਿਉਂਦਾ ਰੱਖ ਸਕਦੇ ਆ, ਇਕੱਲੇ ਸਾਹ ਚਲਾ ਸਕਦੇ ਆ। ਧੀ ਪੁੱਤ ਸਾਰੇ ਰਿਸ਼ਤੇਦਾਰ ਭਾਈ ਇਕੱਠੇ ਹੋ ਗਏ। ਦੋਵਾਂ ਦਿਨਾਂ ਬਾਅਦ ਉਹਦੀ ਮੌਤ ਹੋ ਗਈ ਬਜ਼ੁਰਗ ਦੀ। ਮੌਤ ਤੋਂ ਬਾਅਦ ਜਦੋਂ ਭਾਈ ਪੁੱਤ ਹਿਸਾਬ ਕਰਨ ਗਿਆ ਹਸਪਤਾਲ 'ਚ, ਡਾਕਟਰ ਕਹਿੰਦੇ ਵੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਹੋ ਗਿਆ ਦੋ ਦਿਨ ਦੀ ਜਿਹੜੀ ਆਰਟੀਫੀਸ਼ੀਅਲ ਆਕਸੀਜਨ ਦਿੱਤੀ ਸੀ। ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਤਾ ਤੇ ਪੁੱਤ ਸਿੱਧਾ ਪ- ਪਿਓ ਦੀ ਲਾਸ਼ ਲੈ ਕੇ ਘਰ ਗਿਆ ਤੇ ਆਪ ਗੁਰਦੁਆਰੇ ਚਲਾ ਗਿਆ। ਗੁਰਦੁਆਰੇ ਜਾ ਕੇ ਭਾਈ ਗੋਡਿਆਂ ਭਾਰ ਪ੍ਰਮਾਤਮਾ ਮੂਹਰੇ ਸਿਰ ਝੁਕਾ ਕੇ ਬਹਿ ਗਿਆ ਤੇ ਗੱਲਾਂ ਕਰਨ ਲੱਗਿਆ ਵੀ ਹੇ ਪ੍ਰਮਾਤਮਾ, ਦੋ ਦਿਨ ਡਾਕਟਰਾਂ ਨੇ ਆਰਟੀਫੀਸ਼ੀਅਲ ਆਕਸੀਜਨ ਦਿੱਤੀ ਸੀ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੰਗ ਲਿਆ, ਪਤਾ ਹੀ ਨਹੀਂ ਤੂੰ ਤਾਂ ਕਿੰਨੇ ਸਾਲਾਂ ਤੋਂ ਸਾਨੂੰ ਆਕਸੀਜਨ ਦੇ ਰਿਹਾ। ਜੇ ਕਦੇ ਤੂੰ ਹਿਸਾਬ ਕਰਨ ਬੈਠਿਆ, ਸਾਡੀਆਂ ਤਾਂ ਜੁੱਲੀਆਂ ਵਿਕ ਜਾਣੀਆਂ, ਕਦੇ ਤੂੰ ਤਾਂ ਸਾਡੇ ਤੋਂ ਰੁਪਈਆ ਨਹੀਂ ਮੰਗਿਆ। ਸੋ ਪ੍ਰਮਾਤਮਾ ਦਾ ਕਦੇ ਉਸ ਕੁਦਰਤ ਦਾ ਅਸੀਂ ਸ਼ੁਕਰਗੁਜ਼ਾਰ ਕੀਤਾ ਹੀ ਨਹੀਂ ਹੈ। ਜਿਹਦਾ ਸ਼ੁਕਰ ਸਾਨੂੰ ਕਰਨਾ ਚਾਹੀਦਾ, ਉਸ ਤੋਂ ਅਸੀਂ ਸ਼ੁਕਰ ਹੀ ਨਹੀਂ ਕਰਦੇ, ਉਹਨੂੰ ਸਮਾਂ ਦੀ ਬਰਬਾਦ ਕਰਨ ਤੇ ਲੱਗੇ ਹਾਂ।